ਹਰਿਆਣਾ ਦੇ ਸ਼ਾਹਬਾਦ ਤੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਦੀਦਾਰ ਸਿੰਘ Nalvi ਨੇ ਦੋਸ਼ ਲਗਾਇਆ ਹੈ ਕਿ Indian National Lok Dal ਇਨੈਲੋ ਦੇ ਆਗੂ Abhay Singh Chautala ਨੇ ਸ਼੍ਰੋਮਣੀ ਅਕਾਲੀ ਦਲ ਦੀ ਮਦਦ ਕਰਨ ਲਈ ਅਠਾਰਾਂ ਤੋਂ ਉੱਨੀ ਆਜ਼ਾਦ H S G M C ਮੈਂਬਰਾਂ ਨੂੰ ਪ੍ਰਭਾਵਿਤ ਕੀਤਾ ਹੈ। Nalvi ਦੀ ਅਗਵਾਈ ਵਾਲੀ ਸਿੱਖ ਸਮਾਜ ਸੰਸਥਾ ਨੇ H S G M C ਦੀਆਂ ਚਾਲੀ ਚੋਂ ਤਿੰਨ ਸੀਟਾਂ ਜਿੱਤੀਆਂ ਹਨ। Nalvi ਨੇ ਵੀਰਵਾਰ ਨੂੰ ਕੁਰੂਕਸ਼ੇਤਰ ਵਿੱਚ ਆਪਣੇ ਸਮੂਹ ਦੀ ਇੱਕ ਮੀਟਿੰਗ ਦੀ ਅਗਵਾਈ ਕੀਤੀ, ਜਿਸ ਵਿੱਚ ਪਿਛਲੇ ਪੰਜ ਦਿਨਾਂ ਵਿੱਚ ਉੱਭਰੀ H S G M C ਰਾਜਨੀਤੀ ਵਿੱਚ ਮੌਜੂਦਾ ਸਥਿਤੀ ਦਾ ਜਾਇਜ਼ਾ ਲਿਆ ਗਿਆ। Nalvi ਨੇ ਕਿਹਾ ਕਿ ਅਸੀਂ ਇਸ ਤੱਥ ਨੂੰ ਗੰਭੀਰਤਾ ਨਾਲ ਲੈ ਰਹੇ ਹਾਂ ਕਿ ਇੱਕ ਗੈਰ ਸਿੱਖ ਆਗੂ Abhay Singh Chautala ਨੇ ਸਿਰਸਾ ਹਿਸਾਰ ਦੇ ਆਪਣੇ ਰਾਜਨੀਤਿਕ ਗੜ੍ਹ ਵਿੱਚ ਆਪਣੇ ਸਿਆਸੀ ਪ੍ਰਭਾਵ ਦੀ ਵਰਤੋਂ ਕਰਕੇ H S G M C ਦੇ ਅਠਾਰਾਂ ਤੋਂ ਉੱਨੀ ਚੁਣੇ ਹੋਏ ਆਜ਼ਾਦ ਮੈਂਬਰਾਂ ਨੂੰ ਅਸਲ ਵਿੱਚ ਆਪਣੇ ਕਬਜ਼ੇ ਵਿੱਚ ਕਰ ਲਿਆ ਹੈ। ਹਰਿਆਣਾ ਦੇ ਸਿੱਖ ਮਸਲਿਆਂ ਵਿੱਚ ਇਸ ਕਿਸਮ ਦੀ ਬੇਲੋੜੀ, ਅਣਚਾਹੀ ਅਤੇ ਅਪਵਿੱਤਰ ਦਖਲਅੰਦਾਜ਼ੀ ਨੂੰ ਗੰਭੀਰਤਾ ਨਾਲ ਲਿਆ ਗਿਆ ਹੈ। Nalvi ਨੇ ਇਸ ਸਭ ਨੂੰ ਚੌਟਾਲਾ ਦੁਆਰਾ ਖੇਡੀ ਗਈ ਸਿਆਸੀ ਖੇਡ ਵਜੋਂ ਵੇਖਿਆ ਹੈ ਕਿ ਗੈਰ ਕਾਨੂੰਨੀ ਢੰਗ ਨਾਲ H S G M C ਦਾ ਕੰਟਰੋਲ ਬਲਦੇਵ ਸਿੰਘ ਨੂੰ ਸੌਂਪ ਦਿੱਤਾ ਜਾਵੇ। ਇਸ ਦੀਆਂ ਕੋਸ਼ਿਸ਼ਾਂ ਜਾਰੀ ਹਨ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕਾਇਮਪੁਰੀ, ਜਿਨ੍ਹਾਂ ਨੂੰ ਇਸ ਦੇ H S G M C ਪ੍ਰਧਾਨ ਵਜੋਂ ਪੇਸ਼ ਕੀਤਾ ਗਿਆ ਹੈ। Nalvi ਨੇ ਇਹ ਵੀ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਪਹਿਲੇ ਦਿਨ ਤੋਂ ਹੀ H S G M C ਦੇ ਗਠਨ ਦਾ ਵਿਰੋਧ ਕੀਤਾ ਹੈ। ਜਿੱਥੋਂ ਤੱਕ ਕਿ Nalvi ਨੇ ਹਰਿਆਣਾ ਦੇ ਸਾਰੇ ਚੁਣੇ ਹੋਏ ਮੈਂਬਰਾਂ ਅਤੇ ਸਿੱਖ ਸੰਗਤ ਨੂੰ ਅਪੀਲ ਕੀਤੀ ਕਿ ਉਹ ਜਾਗਰੂਕ ਹੋ ਕੇ ਇੱਕ ਸਾਂਝੇ ਪਲੇਟਫਾਰਮ ਦੇ ਤਹਿਤ ਗੁਰਦੁਆਰਾ ਬਚਾਓ ਮੋਰਚਾ ਬਣਾਉਣ ਅਤੇ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਤੋਂ ਖਬਰਦਾਰ ਕਰਨ, ਤਾਂ ਜੋ H S G M C ਤੇ ਕਬਜ਼ਾ ਕਰਨ ਦੀਆਂ ਬਾਦਲ ਦਲ ਦੀਆਂ ਕੋਸ਼ਿਸ਼ਾਂ ਨੂੰ ਕਰਾਰਾ ਜਵਾਬ ਦਿੱਤਾ ਜਾ ਸਕੇ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।